ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੂੜੀ ਦੇ ਰੇਟਾਂ ਦੀ ਜੇ ਗੱਲ ਕਰੀਏ ਤਾਂ ਕਿਸਾਨ ਵੀਰੋ, ਮਾਰਚ ਮਹੀਨਾ ਸਟਾਰਟ ਹੋ ਗਿਆ, ਤਾਂ ਕਿਸਾਨ ਵੀਰੋ ਤੂੜੀ ਦੇ rate ਜੇ ਫਰਵਰੀ ਦੀ ਗੱਲ ਕਰੀਏ, ਫਰਵਰੀ ਦੇ ਵਿੱਚ ਤਾਂ ਉਤਾਰ ਚੜ੍ਹਾਅ ਦੇਖਣ ਨੂੰ ਮਿਲਿਆ, ਪਰ ਮਾਰਚ ਮਹੀਨੇ ਦੇ ਯਾਨੀ ਕਿ ਫਰਵਰੀ ਦੇ ਲਾਸਟ ਤੇ ਮਾਰਚ ਦੇ ਸਟਾਰਟਿੰਗ ਦੇ ਵਿੱਚ ਹੀ ਤੂੜੀ ਦੇ ਰੇਟਾਂ ਵਿੱਚ ਥੋੜ੍ਹੀ ਜਿਹੀ ਤੇਜ਼ੀ ਦੇਖਣ ਨੂੰ ਮਿਲੀ ਆ। ਤਾਂ ਆਉਣ ਵਾਲੇ ਦਿਨਾਂ 'ਚ ਕੀ ਰੇਟ ਰਹਿਣਗੇ ਤੇ ਹੁਣ ਇਸ ਟਾਈਮ ਕੀ ਰੇਟ ਚੱਲ ਰਹੇ ਨੇ, ਕਿਉਂਕਿ ਜੇ ਗੱਲ ਕਰੀਏ ਤਾਂ ਰੇਟ ਕਾਫੀ ਤੇਜ਼ ਹੋ ਰਹੇ ਨੇ ਦਿਨੋਂ ਦਿਨ, ਕਿਉਂਕਿ ਹੁਣ ਘੱਟ ਨਹੀਂ ਰਹੇ, ਦਿਨੋਂ ਦਿਨ ਵੱਧ ਰਹੇ ਨੇ। ਤਾਂ ਹੁਣ ਮੌਸਮ ਸਾਫ਼ ਹੋਣ ਤੋਂ ਬਾਅਦ ਦੇਖੋ ਪੰਜਾਬ ਤੇ ਹਰਿਆਣੇ ਦੇ ਕੀ ਕੀ ਰੇਟ ਚੱਲ ਰਹੇ ਨੇ, ਤਾਂ ਉਸ ਬਾਰੇ ਗੱਲ ਕਰਾਂਗੇ। ਜਿਹੜੇ ਚੈਨਲ ਤੇ ਵੀਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੀ ਬੈਲ ਘੰਟੀ ਦਬਾ ਲੈਣ ਤਾਂ ਕਿ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦਾ ਰਹੇ। ਤਾਂ ਕਿਸਾਨਾਂ ਨੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕਿਸਾਨਾਂ ਤੱਕ ਇਹੋ ਜਿਹੀ ਜਾਣਕਾਰੀ ਪਹੁੰਚ ਸਕੇ। ਤਾਂ ਹੁਣ ਆਪਾਂ ਕਿਸਾਨ ਵੀਰੋ ਗੱਲ ਕਰਦੇ ਹਾਂ ਤਾਂ ਕੀ ਕੀ ਰੇਟ ਚੱਲ ਰਹੇ ਨੇ। ਪਹਿਲਾਂ ਜੇ ਆਪਾਂ ਪਿੰਡਾਂ ਦੀ ਕਿਸਾਨ ਵੀਰੋ ਗੱਲ ਕਰੀਏ ਤਾਂ ਪਿੰਡਾਂ ਵਿੱਚ ਪਹਿਲਾਂ ਤਾਂ ਤਿੰਨ ਸੌ ਤੋਂ ਲੈ ਕੇ ਤੇ ਸਾਢੇ ਕੁ ਤਿੰਨ ਸੌ ਤੱਕ ਰੇਟ ਫਰਵਰੀ ਮਹੀਨੇ ਦੇ ਵਿੱਚ ਚੱਲਦੇ ਰਹੇ ਆ। ਪਰ ਜੇ ਹੁਣ ਫਰਵਰੀ ਦੇ ਲਾਸਟ ਦੀ ਗੱਲ ਕਰੀਏ ਜਾਂ ਫਿਰ ਆਪਾਂ ਮਾਰਚ ਦੇ ਸਟਾਰਟਿੰਗ ਦੀ ਗੱਲ ਕਰੀਏ ਤਾਂ ਸਾਢੇ ਤਿੰਨ ਸੌ ਤੋਂ ਲੈ ਕੇ ਪੌਣੇ ਚਾਰ ਸੌ, ਚਾਰ ਸੌ ਤੱਕ ਵੀ ਕਈਆਂ ਜਗ੍ਹਾ 'ਤੇ ਚੰਗੀ ਤੂੜੀ ਦਾ ਰੇਟ ਦੇਖਣ ਨੂੰ ਪਿੰਡਾਂ ਦੇ ਵਿੱਚ ਮਿਲਿਆ। ਤਾਂ ਜੇ ਕਿਸਾਨ ਵੀਰੋ ਅੱਗੇ ਗੱਲ ਕਰੀਏ ਹੁਣ ਪਿੰਡਾਂ ਦੇ ਵਿੱਚ ਕਿੰਨਾ ਕੁ ਆਪਾਂ ਵਾਧਾ, ਕਿਸਾਨ ਵੀਰੋ ਪਿਛਲੇ ਦਿਨਾਂ ਦੇ ਵਿੱਚ ਤੀਹ ਤੋਂ ਚਾਲੀ ਰੁਪਏ ਤੱਕ ਆਪਾਂ ਨੂੰ ਪਿੰਡਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ। ਤਾਂ ਆਪਾਂ ਤੁਹਾਨੂੰ ਕੁਝ ਵੱਡੇ ਸ਼ਹਿਰਾਂ ਦੇ ਆਪਾਂ ਅੱਜ ਰੇਟ ਦੱਸਾਂਗੇ ਤੇ ਹੁਣ ਇਸ ਟਾਈਮ ਕੀ ਚੱਲ ਰਹੇ ਨੇ ਮਾਰਚ ਦੇ ਸਟਾਰਟਿੰਗ ਦੇ ਵਿੱਚ। ਤਾਂ ਜੇ ਆਪਾਂ ਕਿਸਾਨ ਵੀਰੋ ਜਗਰਾਉਂ ਦੀ ਗੱਲ ਕਰੀਏ ਤੇ ਪੰਜ ਸੌ ਤੋਂ ਲੈ ਕੇ ਪੰਜ ਸੌ ਪਚਾਨਵੇਂ ਰੁਪਏ ਰੇਟ ਚੱਲ ਰਿਹਾ। ਵੱਡੀਆਂ ਮੰਡੀਆਂ ਦੀ ਕਿਸਾਨ ਵੀਰੇ ਗੱਲ ਕਰ ਰਹੇ ਹਾਂ ਆਪਾਂ। ਲੁਧਿਆਣਾ ਦੇ ਵਿੱਚ ਸਾਢੇ ਪੰਜ ਸੌ ਤੋਂ ਸਾਢੇ ਛੇ ਸੌ ਤੱਕ, ਤਰਨਤਾਰਨ ਪੰਜ ਸੌ ਤੋਂ ਲੈ ਕੇ ਪੰਜ ਸੌ ਅੱਸੀ, ਜਲੰਧਰ ਸਾਢੇ ਪੰਜ ਸੌ ਤੋਂ ਛੇ ਸੌ ਦਸ, ਗੁਰਦਾਸਪੁਰ ਸਾਢੇ ਚਾਰ ਸੌ ਤੋਂ ਪੰਜ ਸੌ ਵੀਹ ਰੁਪਏ, ਅੰਮ੍ਰਿਤਸਰ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ, ਮੋਗੇ ਦੇ ਕਿਸਾਨ ਵੀਰੋ ਪੰਜ ਸੌ ਤੋਂ ਲੈ ਕੇ ਪੰਜ ਸੌ ਚਾਲੀ, ਬਠਿੰਡਾ ਦੇ ਵਿੱਚ ਪੰਜ ਸੌ ਲੈ ਪੰਜ ਸੌ ਤੋਂ ਲੈ ਕੇ ਛੇ ਸੌ ਦਸ, ਮੁਕਤਸਰ ਦੇ ਵਿੱਚ ਕਿਸਾਨ ਵੀਰੋ ਪੰਜ ਸੌ ਤੋਂ ਲੈ ਕੇ ਪੰਜ ਸੌ ਅੱਸੀ, ਸਮਾਣਾ ਦੇ ਵਿੱਚ ਸਾਢੇ ਚਾਰ ਸੌ ਤੋਂ ਪੰਜ ਸੌ ਸੱਠ, ਬੁਢਲਾਡਾ ਦੇ ਵਿੱਚ ਸਾਢੇ ਚਾਰ ਸੌ ਤੋਂ ਪੰਜ ਸੌ ਵੀਹ, ਮਲੇਰਕੋਟਲਾ ਦੇ ਵਿੱਚ ਕਿਸਾਨ ਵੀਰੋ ਸਾਢੇ ਚਾਰ ਸੌ ਤੋਂ ਪੰਜ ਸੌ ਪੈਂਤੀ, ਰੋਪੜ ਦੇ ਵਿੱਚ ਸਾਢੇ ਪੰਜ ਸੌ ਤੋਂ ਸਾਢੇ ਛੇ ਸੌ ਤੱਕ ਵੀ ਰੇਟ ਗਿਆ। ਤਾਂ ਮਾਨਸਾ ਦੇ ਕਿਸਾਨ ਵੀਰੋ ਸਾ ਪੰਜ ਸੌ ਤੋਂ ਲੈ ਕੇ ਛੇ ਸੌ, ਪੌਣੇ ਛੇ ਸੌ ਜਾਂ ਛੇ ਸੌ ਦਸ ਤੱਕ ਵੀ ਰੇਟ ਚਲੇ ਗਿਆ। ਮੋਹਾਲੀ ਦੇ ਵਿੱਚ ਸਾਢੇ ਪੰਜ ਸੌ ਤੋਂ ਸਾਢੇ ਛੇ ਸੌ ਤੱਕ ਰੇਟ ਗਿਆ।
ਕੋਟਕਪੂਰਾ ਦੇ ਵਿੱਚ ਕਿਸਾਨ ਵੀਰ ਪੰਜ ਸੌ ਤੋਂ ਲੈ ਕੇ ਤੇ ਪੰਜ ਸੌ ਪਚਾਸੀ ਨੱਬੇ ਤੱਕ ਵੀ ਕਿਸਾਨ ਵੀਰ ਤੂੜੀ ਦਾ ਰੇਟ ਪ੍ਰਤੀ ਕੁਆਂਟਲ ਰੇਟ ਲੱਗਾ। ਕਪੂਰਥਲਾ ਦੀ ਗੱਲ ਕਰੀਏ ਤਾਂ ਕਿਸਾਨ ਵੀਰ ਪੰਜ ਸੌ ਤੋਂ ਲੈ ਕੇ ਪੰਜ ਸੌ ਚਾਲੀ। ਚੰਡੀਗੜ੍ਹ ਦੇ ਵਿੱਚ ਕਿਸਾਨ ਵੀਰ ਛੇ ਸੌ ਤੋਂ ਲੈ ਕੇ ਛੇ ਸੌ ਸੱਤਰ ਅੱਸੀ ਤੱਕ ਕਿਸਾਨ ਵੀਰ ਤੂੜੀ ਦਾ ਰੇਟ ਚੱਲ ਰਿਹਾ। ਫਿਰੋਜ਼ਪੁਰ ਦੇ ਵਿੱਚ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਸੱਠ ਕੁ ਰੁਪਏ ਤੱਕ। ਤਾਂ ਧੂਰੀ ਦੇ ਵਿੱਚ ਕਿਸਾਨ ਵੀਰ ਸਾਢੇ ਚਾਰ ਸੌ ਤੋਂ ਪੰਜ ਸੌ ਚਾਲੀ, ਫਰੀਦਕੋਟ ਵਿੱਚ ਸਾਢੇ ਚਾਰ ਸੌ ਲੈ ਕੇ ਪੰਜ ਸੌ ਦਸ। ਅਤੇ ਜੇ ਆਪਾਂ ਅੱਗੇ ਗੱਲ ਕਰੀਏ ਬਰਨਾਲਾ ਦੇ ਵਿੱਚ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਦਸ ਰੁਪਏ, ਸਾਬੋ ਤਲਵੰਡੀ ਸਾਢੇ ਚਾਰ ਸੌ ਤੋਂ ਲੈ ਕੇ ਚਾਰ ਸੌ ਨੱਬੇ। ਜੇ ਕਿਸਾਨ ਵੀਰ ਹੁਣ ਆਪਾਂ ਇਹ ਤਾਂ ਕਿਸਾਨ ਵੀਰ ਆਪਣੇ ਪੰਜਾਬ ਦੀਆਂ ਮੰਡੀਆਂ ਦੇ ਰੇਟ 'ਚ, ਹੁਣ ਆਪਾਂ ਕਰਦੇ ਹਾਂ ਹਰਿਆਣੇ ਦੇ ਗੱਲ। ਹਰਿਆਣੇ ਦੇ ਵਿੱਚ ਛੇ ਸੌ ਤੋਂ ਲੈ ਕੇ ਸੱਤ ਸੌ ਵੀਹ ਰੁਪਏ ਤੱਕ ਤੂੜੀ ਦਾ ਰੇਟ ਵੇਖਣ ਨੂੰ ਮਿਲਿਆ। ਤਾਂ ਕਿਸਾਨ ਵੀਰ ਆਉਣ ਵਾਲੇ ਦਿਨਾਂ ਵਿੱਚ ਜੇ ਤੂੜੀ ਦੀ ਗੱਲ ਕਰੀਏ ਤਾਂ ਤੂੜੀ ਦੇ ਰੇਟ ਕੀ ਰਹਿਣਗੇ? ਤਾਂ ਕਿਸਾਨ ਵੀਰੋ, ਜੇ ਹਿਸਾਬ ਨਾਲ ਮਾਰਚ ਦੇ ਸਟਾਰਟਿੰਗ ਵਿੱਚ ਤੂੜੀ ਦੇ ਰੇਟ ਕਾਫੀ ਤੇਜ਼ ਹੋਏ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਹ ਤੋਂ ਸੌ ਰੁਪਏ ਹੋਰ ਵੱਧ ਕੇ, ਜਾਣੀ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਆਪਾਂ ਨੂੰ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਦੇਖਣ ਨੂੰ ਮਿਲ ਸਕਦਾ, ਕਿਉਂਕਿ ਹੁਣ ਫੈਕਟਰੀਆਂ ਵੱਲੋਂ ਖਰੀਦ ਸ਼ੁਰੂ ਕੀਤੀ ਗਈ ਆ। ਜੇ ਜੇ ਜ਼ਿਆਦਾ ਖਰੀਦ ਵੱਧਦੀ ਤਾਂ ਆਪਾਂ ਨੂੰ ਪੰਜ ਸੌ ਤੱਕ ਵੀ ਪਿੰਡਾਂ ਦੇ ਵਿੱਚ ਰੇਟ ਦੇਖਣ ਨੂੰ ਮਿਲ ਸਕਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।